ਮਰ ਜੂਗੀ ਉਹਦੀ ਮਾਂ ਰੋ ਰੋ ਕੇ।
ਤੇ ਕੈਨੇਡਾ 'ਚ ਇੱਕ ਹੋਰ ਪੰਜਾਬੀ ਨੌਜਵਾਨ ਦੀ ਮੌਤ ਹੋਈ ਹੈ। ਸੜਕ ਹਾਦਸੇ 'ਚ ਇਸ ਨੌਜਵਾਨ ਦੀ ਜਾਨ ਚਲੀ ਗਈ ਹੈ। ਕਰੀਬ ਸਵਾ ਸਾਲ ਪਹਿਲਾਂ ਇਹ ਨੌਜਵਾਨ ਕੈਨੇਡਾ ਗਿਆ ਸੀ ਅਤੇ ਕੈਨੇਡਾ ਦੇ ਸਰੀ ਸ਼ਹਿਰ ਨਜ਼ਦੀਕ BC highway number 5 ਨੇੜੇ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿਸ ਵਿੱਚ ਦੋ ਟਰੱਕਾਂ ਵਿਚਾਲੇ ਭਿਆਨਕ ਟੱਕਰ ਹੋਣ ਨਾਲ ਟਰੱਕਾਂ ਨੂੰ ਅੱਗ ਲੱਗ ਗਈ। ਇਸ ਦੌਰਾਨ ਨੌਜਵਾਨ ਧਰਮਿੰਦਰ ਸਿੰਘ, ਜੋ ਕਿ 37 ਸਾਲ ਦਾ ਦੱਸਿਆ ਜਾ ਰਿਹਾ ਹੈ, ਉਸ ਦੀ ਇਸ ਹਾਦਸੇ ਦੌਰਾਨ ਜਾਨ ਚਲੀ ਗਈ। ਉਧਰ ਇਸ ਘਟਨਾ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਦੋਵੇਂ ਟਰੱਕਾਂ ਦੇ ਪਰਖੱਚੇ ਉੜੇ ਹੋਏ ਨੇ, ਜਿਸ ਵਿੱਚ ਕਿ ਪੰਜਾਬੀ ਨੌਜਵਾਨ ਧਰਮਿੰਦਰ ਸਿੰਘ ਦੀ ਮੌਤ ਹੋ ਗਈ ਹੈ।
ਮਰ ਜੂਗੀ ਉਹਦੀ ਮਾਂ ਰੋ ਰੋ ਕੇ।
ਤੇ ਮ੍ਰਿਤਕ ਨੌਜਵਾਨ ਧਰਮਿੰਦਰ ਸਿੰਘ ਫਿਰੋਜ਼ਪੁਰ ਦੇ ਪਿੰਡ ਰਾਮਪੁਰ ਦਾ ਰਹਿਣ ਵਾਲਾ ਸੀ ਅਤੇ ਕਰੀਬ ਸਵਾ ਸਾਲ ਪਹਿਲਾਂ ਹੀ ਕੈਨੇਡਾ ਗਿਆ ਸੀ। ਕੈਨੇਡਾ ਵਿੱਚ ਧਰਮਿੰਦਰ ਸਿੰਘ ਟਰੱਕ ਚਲਾਉਣ ਦਾ ਕੰਮ ਕਰਦਾ ਸੀ ਅਤੇ ਬੀਤੇ ਦਿਨੀ ਹੋਏ ਸੜਕੀ ਹਾਦਸੇ ਦੌਰਾਨ ਉਸ ਦੀ ਮੌਤ ਹੋ ਗਈ। ਮ੍ਰਿਤਕ ਧਰਮਿੰਦਰ ਸਿੰਘ ਆਪਣੇ ਪਿੱਛੇ ਬਜ਼ੁਰਗ ਮਾਂ-ਬਾਪ, ਪਤਨੀ ਅਤੇ ਇੱਕ 8 ਸਾਲ ਦੀ ਧੀ ਨੂੰ ਰੋਂਦਿਆਂ ਕੁਰਲਾਉਂਦਿਆਂ ਛੱਡ ਗਿਆ।
ਇਹ ਜੀ 23 ਤਰੀਕ ਦੀ ਰਾਤ ਦੀ ਘਟਨਾ ਹੈ। ਸਾਨੂੰ ਤਾਂ ਕੱਲ ਪਤਾ ਲੱਗਾ। ਸਾਡੇ ਜੀਜਾ ਜੀ ਸੀਗੇ ਸਰਦਾਰ ਧਰਮਿੰਦਰ ਸਿੰਘ ਜੀ, ਜੋ ਕਿ ਪਿਛਲੇ 1 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਉੱਥੇ ਸਰੀ ਦੇ ਵਿੱਚ ਸੀਗੇ, ਕੈਨੇਡਾ ਦੇ ਵਿੱਚ, ਤੇ ਟਰਾਲੇ ਦਾ ਹੀ ਐਕਸੀਡੈਂਟ ਹੋਇਆ, ਸਾਨੂੰ ਕੱਲ ਪਤਾ ਲੱਗਾ। ਤੇ ਕੰਪਨੀ ਉੱਥੇ ਸਰੀ ਦੀ ਹੈ ਤੇ ਕਲਿਫਰੋ।
ਡੈਡ ਬੋਡੀ ਦਾ ਕਿਸ ਤਰ੍ਹਾਂ ਜੀ, ਕੀ ਕਹਿ ਰਹੇ?
ਡੈੱਡ ਬੋਡੀ ਦਾ ਹਜੇ ਸਾਨੂੰ ਕੁਝ ਨਹੀਂ ਦੱਸਿਆ ਜੀ। ਉਹ ਕਹਿੰਦੇ ਟਰਾਲੇ ਨੂੰ ਬਲਾਸਟ, ਮਤਲਬ ਬਲਾਸਟ ਹੋ ਗਿਆ, ਅੱਗ ਲੱਗ ਗਈ ਹੈ। ਤੇ ਪਰਿਵਾਰ ਨੂੰ ਸਾਨੂੰ ਕੱਲ੍ਹ ਹੀ ਪਤਾ ਲੱਗਾ ਹੈ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਪਿੱਛੇ ਸਾਡੇ ਘਰ 'ਚ ਕਮਾਉਣ ਵਾਲਾ ਵੀ ਇਕੱਲਾ ਹੀ ਸੀ ਇਹ।
ਕੋਈ ਉਹ ਕਮਾਉਣ ਵਾਲਾ ਹਾਂ।
ਤੇ ਪਿੱਛੇ
ਪਰਿਵਾਰ ਦੇ ਵਿੱਚ ਕੌਣ ਕੌਣ ਜੀ, ਮਗਰ ਬੱਚੇ ਕਿੰਨੇ?
ਬੇਟੀ ਹੈ ਜੀ ਇੱਕ ਇਹਨਾਂ ਦੀ, ਇੱਕ ਸਾਡੀ ਸਿਸਟਰ ਹੈ ਤੇ ਮਾਂ ਪਿਓ ਨੇ, ਤੇ ਉਹ ਸਾਰੇ ਇੱਥੇ ਹੀ ਡਿਪੈਂਡੈਂਟ ਸੀਗੇ ਜੀ।
ਇੱਕ ਬੇਟੀ,
ਇੱਕੋ ਹੀ ਇਕੱਲਾ ਘਰ ਦੇ ਵਿੱਚ ਕਮਾਉਣ ਵਾਲਾ ਸੀ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਸਰਕਾਰ ਤੋਂ ਵੀ ਇਨਸਾਫ ਮਿਲਿਆ ਜਾਵੇ।
ਕੋਈ ਜ਼ਿਆਦਾ ਨਹੀਂ ਹੈ।
ਕੀ ਨਾਮ ਸੀ ਤੁਹਾਡਾ?
ਧਰਮਿੰਦਰ ਸਿੰਘ ਨਾਮ ਸੀਗਾ ਜੀ ਉਹਨਾਂ ਦਾ।
ਤੁਹਾਡਾ ਵੀ?
ਮੇਰਾ ਜਸਵਿੰਦਰ ਸਿੰਘ।
ਪਰਿਵਾਰਕ ਮੈਂਬਰਾਂ ਮੁਤਾਬਕ ਧਰਮਿੰਦਰ ਸਿੰਘ ਨੇ ਪਹਿਲਾਂ 11 ਸਾਲ ਸਿੰਗਾਪੁਰ ਚ ਲਗਾਏ ਅਤੇ ਕਰੀਬ ਸਵਾ ਕੁ ਸਾਲ ਪਹਿਲਾਂ ਉਹ ਕੈਨੇਡਾ ਚਲਿਆ ਗਿਆ ਸੀ। ਉੱਥੇ ਹੀ ਪਿੰਡ ਵਾਸੀਆਂ ਦੀ ਮੰਨੀਏ ਤਾਂ ਧਰਮਿੰਦਰ ਸਿੰਘ ਇੱਕ ਬੇਹੱਦ ਨੇਕ ਇਨਸਾਨ ਸੀ ਅਤੇ ਪਿੰਡ ਵਿੱਚ ਸਮਾਜ ਭਲਾਈ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ। ਕਲੱਬਾਂ ਤੋਂ ਲੈ ਕੇ ਹੋਰ ਪਿੰਡ ਦੇ ਛੋਟੇ-ਮੋਟੇ ਕਾਰਜਾਂ 'ਚ ਉਹ ਹਿੱਸਾ ਲੈਂਦਾ ਸੀ ਅਤੇ ਕਰੀਬ 12-13 ਸਾਲ ਪਹਿਲਾਂ ਉਹ ਪੰਜਾਬ ਨੂੰ ਛੱਡ ਕੇ ਵਿਦੇਸ਼ ਚਲਿਆ ਗਿਆ ਸੀ ਅਤੇ ਹੁਣ ਉਸ ਦੇ ਮਰਨ ਦੀ ਮੰਦਭਾਗੀ ਖਬਰ ਪਿੰਡ ਪਹੁੰਚੀ ਹੈ, ਜਿਸ ਨਾਲ ਪੂਰੇ ਪਿੰਡ 'ਚ ਸੋਗ ਦਾ ਮਾਹੌਲ ਹੈ।
ਵੀਰ ਜੀ, ਇਹ ਘਟਨਾ ਕਦੋਂ ਦੀ ਵਾਪਰੀ ਹੈ ਤੇ ਕਦੋਂ ਪਤਾ ਲੱਗਾ ਹੈ ਤੁਹਾਨੂੰ?
ਹਾਂ, ਇਹ ਸਾਡੇ ਨਗਰ ਰਾਮਪੁਰਾ ਦਾ ਵਸਨੀਕ ਹੈ ਧਰਮਿੰਦਰ ਸਿੰਘ ਨੌਜਵਾਨ, ਬੜਾ ਮਿਹਨਤੀ ਨੌਜਵਾਨ ਸੀ। ਇੱਥੇ ਰਹਿੰਦਿਆਂ ਵੀ ਇਹ ਬਹੁਤ ਸੋਹਣੇ ਸੁਚੱਜੇ ਕੰਮ ਕਰਦਾ ਰਿਹਾ। ਪੰਜਾਬ ਯੂਥ ਕਲੱਬਾਂ ਦੇ ਵਿੱਚ ਵੀ ਬਹੁਤ ਵੱਡਾ ਭਾਗ ਲੈਂਦਾ ਰਿਹਾ, ਸਮਾਜ ਸੇਵਾ ਨਿਭਾਉਂਦਾ ਰਿਹਾ। ਕੋਈ ਸਮਾਂ ਇਹਨੇ ਸਿੰਗਾਪੁਰ ਲਾਇਆ, ਸਾਲ ਕੁ ਪਹਿਲਾਂ ਇਹ ਕੈਨੇਡਾ ਚਲਾ ਗਿਆ। ਜਿਹੜਾ ਅੱਜ ਪਤਾ ਲੱਗਾ ਕਿ ਉਹ ਕੱਲ੍ਹ ਘਰ ਪਰਿਵਾਰ ਨੂੰ ਤਾਂ ਕੱਲ੍ਹ ਪਤਾ ਲੱਗਾ ਤੇ ਪਿੰਡ 'ਚ ਜਿਹੜੇ ਸੰਗਤ ਜਾਂ ਇਲਾਕੇ 'ਚ ਅੱਜ ਪਤਾ ਲੱਗਾ ਸਵੇਰੇ ਕਿ ਆਹ ਘਟਨਾ ਵਾਪਰ ਗਈ ਹੈ, ਜੋ ਸਰੀ ਦੇ ਵਿੱਚ ਇਹਨਾਂ ਦੇ ਟਰਾਲੇ ਦਾ ਐਕਸੀਡੈਂਟ ਹੋਇਆ ਔਰ ਇੰਨਾ ਭਿਆਨਕ ਐਕਸੀਡੈਂਟ ਹੋਇਆ, ਕਹਿੰਦੇ ਵੀ ਉਹ ਜਿਹੜਾ ਟਰਾਲਾ ਵੀ ਬਲਾਸਟਰ ਹੋਇਆ।
ਬਲਾਸਟ ਹੋ ਗਿਆ।
ਤੇ ਬਹੁਤ ਦੁਖਦਾਈ ਘਟਨਾ ਹੈ। ਮਿਹਨਤੀ ਤੇ ਗਰੀਬ ਪਰਿਵਾਰ ਹੈ, ਮਾਂ ਪਿਓ ਵੀ ਬਜ਼ੁਰਗ ਨੇ, ਅਜੇ ਜਿਹੜੀ ਛੋਟੀ ਬੱਚੀ ਹੈ, ਮਤਲਬ ਪਰਿਵਾਰ ਦਾ ਕਮਾਈ ਦਾ ਜਿਹੜਾ ਸਹਾਰਾ ਸੀ ਇੱਕ ਇਹ ਧਰਮਿੰਦਰ ਹੀ ਸੀ, ਜੋ ਵਿਦੇਸ਼ ਵਿੱਚ ਵਿਚਾਰਾ ਮਿਹਨਤ ਕਰਨ ਵਾਸਤੇ ਕਰ ਗਿਆ ਸੀ।
ਤੇ ਉਹਦੀ ਡੈੱਡ ਬੋਡੀ ਦਾ ਕਿਸ ਤਰ੍ਹਾਂ ਕੀ ਕਹਿ ਰਹੇ ਨੇ, ਕੁਝ ਪਤਾ ਲੱਗ ਚੱਲਿਆ?
ਅਜੇ ਤੱਕ ਕੋਈ ਨਾ ਤਾਂ ਉਧਰ ਦੀ ਕੋਈ ਕਲੀਅਰ ਹੋਈ ਹੈ ਕੋਈ ਵੀ।
ਕਾਲ ਆਈ ਹੈ
ਅਜੇ ਤਾਂ ਸਿਰਫ ਇਹਨਾਂ ਜਿਹੜੇ ਕੋਈ ਨਾਲ ਦੇ ਸਾਥੀ ਸਨ ਉਹਨਾਂ ਨੇ ਫੋਨ ਕੀਤੇ ਹੈ ਕਿ ਆਹ ਘਟਨਾ ਵਾਪਰ ਗਈ ਹੈ।
ਜਾਂ ਉਹਨਾਂ ਦੱਸਿਆ।
ਸੋ ਅਸੀਂ ਤਾਂ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇਹ ਸਾਰੀ ਇੱਕ ਪੜਤਾਲ ਕਰਕੇ ਤੇ ਜਿਹੜਾ ਪਰਿਵਾਰ ਨੂੰ ਉਧਰ ਦਾ ਜੋ ਵੀ ਭਾਣਾ ਵਾਪਰਿਆ ਉਹਦੀ ਸਾਰਾ ਕੁਝ ਦੱਸਿਆ ਜਾਵੇ, ਕਿਉਂਕਿ ਮਨ ਦੇ ਵਿੱਚ ਕਈ ਤਰੰਗਾਂ ਹੁੰਦੀਆਂ ਨੇ, ਮਨ ਵਿੱਚ ਕਈ ਗੱਲਾਂ ਰਹਿ ਜਾਂਦੀਆਂ ਨੇ ਵੀ ਖਰੇ ਕਿਵੇਂ ਭਾਣਾ ਵਾਪਰਿਆ, ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ। ਸਾਨੂੰ ਤਾਂ ਜੋ ਇਸ ਤੱਕ ਇਨਫੋਰਮੇਸ਼ਨ ਵੀ ਮਿਲੀ ਹੈ ਕਿ ਉਹਦੀ ਡੈੱਡ ਬੋਡੀ ਵੀ ਜਿਹੜੀ ਹੈ ਉਹ ਬੁਰੀ ਤਰ੍ਹਾਂ ਉੱਥੇ ਜਲ ਚੁੱਕੀ ਸੀ। ਇਹ ਬਹੁਤ ਦੁਖਦਾਈ ਘਟਨਾ ਹੈ। ਫਿਰ ਦੁਬਾਰਾ ਮੰਗ ਕਰਦੇ ਹਾਂ ਕਿ ਪਰਿਵਾਰ ਨੂੰ ਜਿਹੜਾ ਇਹ ਧਰਵਾਸੇ ਦੇ ਤੌਰ ਤੇ ਇਨਸਾਫ ਦਵਾਇਆ ਜਾਵੇ।
ਤੇ ਕਿੰਨੇ ਬੱਚੇ ਕਿੰਨੇ ਸੀ ਇਹਦੇ ਕੋਲ?
ਬੱਚੇ ਇਹਦੇ ਇੱਕ ਗੁੜੀਆ ਜੀ।
ਕਿੰਨੇ ਸਾਲ ਦੀ ਹੈ?
ਗੁੜੀਆ ਮੈਂ ਕਿਹਾ 3 ਕੁ ਸਾਲ ਦੀ ਹੋਏਗੀ।
ਤੇ ਧਰਮਿੰਦਰ ਸਿੰਘ ਦੇ ਇੱਕ ਦੋਸਤ ਨੇ ਇਸ ਹਾਦਸੇ ਦੀ ਖਬਰ ਪਰਿਵਾਰ ਨੂੰ ਦਿੱਤੀ, ਜਿਸ ਤੋਂ ਬਾਅਦ ਪਰਿਵਾਰ ਵਿੱਚ ਮਾਤਮ ਛਾ ਗਿਆ। ਫਿਲਹਾਲ ਪਰਿਵਾਰ ਵੱਲੋਂ ਧਰਮਿੰਦਰ ਸਿੰਘ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਉਣ ਦੀ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਗਈ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.